ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ ਸੀਗਾ, ਤੁਹਾਨੂੰ ਦਿਖਾਉਂਦਾ। ਤੇ ਗੁਡਾਈ ਤਾਂ ਮੈਂ ਕਰਤੀ ਸਾਰੀ ਕਿਆਰੀਆਂ ਦੀ। ਤੇ ਲੋ ਵੀ, ਗੁਡਾਈ ਮੈਂ ਕਰਤੀ ਸਾਰੀ ਕਿਆਰੀਆਂ ਦੀ ਤੇ ਬੀਜਾਂਗੇ ਸਵੇਰੇ। ਕਹਿੰਦੇ ਸਵੇਰ ਨੂੰ ਬੀਜ ਦਿੰਦੇ, ਸ਼ਾਮ ਨੂੰ ਨਹੀਂ। ਚਲੋ ਸਵੇਰੇ ਬੀਜ ਦਿੰਦੇ ਆ ਸਾਰੀ ਕਿਆਰੀਆਂ 'ਚ। ਆ ਰਹੀ ਆ, ਸਵੇਰੇ ਕਰੂੰਗੇ। ਤੇ ਤੰਗੜੀ ਲੈਣ ਗਏ ਸੀਗੇ, ਤੰਗੜੀ ਉਰੇ ਮਿਲੀ ਨਹੀਂ, ਹੁਣ ਕੱਲ੍ਹ ਨੂੰ ਦੇਖੂੰਗਾ ਤੰਗੜੀ। ਮੈਂ ਪਿਛਲੀ ਵੀਡੀਓ ਕਿਹਾ ਤਾਂ ਬੰਦੇ ਹੁਣ ਉੱਧਰ ਨੂੰ ਜਾਣ ਲੱਗ ਗਏ, ਉਹ ਰਸਤਾ ਬਣਾ ਲਿਆ ਉਹਨਾਂ ਨੇ। ਮਾਲਕ ਤੰਗੜੀ ਆ ਫਿਰ ਅਮਨੇਚਰਾਂ ਦੇ ਪਈ ਹੈ, ਉਹ ਲੈ ਕੇ ਆਉਂਗਾ। ਰਾਜੂ ਕੋਲ ਪਈ, ਜਿਹੜੇ ਰਾਜੂ ਲੱਗਿਆ ਸੀਗਾ ਉਹਦੇ ਕੋਲ ਪਈ, ਉਹ ਕਹਿੰਦਾ ਮੈਨੂੰ ਹਾਲੇ ਚਾਹੀਦੀ ਹੈ, ਕਹਿੰਦਾ ਮੈਂ ਗੰਨੇ ਗੁੰਨੇ ਦੇ ਕੰਮ ਆਉਂਦੀ ਹਲੇ। ਮੈਂ ਚੱਲ ਕੋਈ ਨਹੀਂ, ਮੈਂ ਤੰਗੜੀ ਆਪਾਂ ਨੂੰ ਵੀ ਲੋੜ ਪੈਂਦੀ ਰਹਿਣੀ ਤੀ, ਤਾਂ ਮਨੇਚਰਾਂ ਦੀ ਵੀ ਉਹ ਲੈ ਕੇ ਆਉਂਗਾ, ਉਹਦੇ ਨਾਲ ਵਧੀਆ ਹੋ ਜਾਣੀ ਆਪਣੀ। ਤੇ ਕੱਲ੍ਹ ਨੂੰ ਵੱਟਾਂ ਬਣਾ ਕੇ ਬੀਜਦੇ ਸਾਰਾ ਕੁਛ। ਤੇ ਲੋ ਜੀ, ਅਗਲੇ ਦਿਨ ਦੀ ਸਵੇਰ, ਤੇ ਤੁਹਾਨੂੰ ਇੱਕ ਚੀਜ਼ ਦਿਖਾਉਂਦਾ ਨੇ, ਮੈਨੂੰ ਹਰੇਕ ਆ ਕੇ ਪੁੱਛਦਾ ਵੀ ਚੀਜ਼ ਡਾਊਨ ਕਾਹਤੇ ਹੋ ਗਈ, ਡਾਊਨ ਕਾਹਤੇ ਹੋ ਗਈ। ਆਹ ਸੋਲਰ ਲਾਈਟ ਨੂੰ ਕਹਿੰਦੇ ਹੁੰਦੇ ਆ ਇਹ। ਜਦ ਵੀ ਕੋਈ ਸਵੇਰ ਨੂੰ ਲੰਘਦਾ, ਕਹਿੰਦਾ ਬਈ ਬਲਦੀ ਨਹੀਂ ਹੈਗੀ, ਸਾਨੂੰ ਹਨੇਰਾ ਲੱਗਦਾ ਹੁੰਦਾ ਸਵੇਰੇ ਸਵੇਰੇ ਵੀ ਆ ਸਾਡੇ ਆ ਮੋੜ 'ਤੇ ਕੋਈ ਲਾਈਟ ਨਹੀਂ ਹੈਗੀ। ਹੁਣ ਇਹਦਾ ਹੁਣ ਦੇਖ ਲਓ ਸਾਢੇ ਅੱਠ ਹੋ ਚੱਲੇ ਤੇ ਦੇਖ ਲਓ ਕੋਈ ਹਾਲੇ ਤੱਕ ਧੁੱਪ ਨਹੀਂ ਆਈ ਹੈ ਪਰ, ਹੈ ਨਾ?
ਰਾਤਾਂ ਕੁਛ ਰਾਤਾਂ ਵੀ ਬੜੀਆਂ ਨਾ।
ਰਾਤਾਂ ਵੀ ਬੜੀਆਂ ਹੋ ਗਈਆਂ ਤੇ ਹੁਣ ਧੁੱਪ ਹੈ ਪਾ ਪੈਂਦੀ ਥੋੜ੍ਹੀ ਟਾਈਮ, ਹਾਂ ਗਿਆਰਾਂ ਕੁ ਵਜੇ ਤੋਂ ਧੁੱਪ ਸ਼ੁਰੂ ਹੋਣੀ ਪੈਣੀ ਹੈ, ਆਪਾਂ ਸਮਝ ਲਓ ਹੀ ਚਾਰ ਕੁ ਵਜੇ ਤੱਕ ਅਸਰ ਤਾਂ ਰਹਿੰਦਾ, ਛੇ ਵਜੇ ਤੱਕ ਤਾਂ ਹਨੇਰਾ ਹੋ ਜਾਂਦਾ ਪੂਰਾ।
ਛੇ ਵਜੇ ਤਾਂ ਹਨੇਰਾ ਹੋ ਜਾਂਦਾ ਏ। ਛੇ ਵਜੇ ਤਾਂ ਹਨੇਰਾ ਹੋ ਜਾਂਦਾ ਕਿ ਚਾਰਜ ਘੱਟ ਹੁੰਦੀ ਹੈ ਰੋਈ ਚ, ਵੱਧ ਚਾਰਜ ਹੁੰਦੀ ਹੈ।
ਹੂੰ ਹੁਣ ਇਹ ਸਮਝ ਲਓ ਸਵੇਰੇ ਡਾਊਨ ਹੋ ਜਾਂਦੀ ਹੈ, ਚਾਰ ਕੁ ਵਜੇ ਡਾਊਨ ਹੋ ਜਾਂਦੀ।
ਹੁਣ ਸਰਦੀ 'ਚ ਰਾਤ ਨੂੰ ਬਲਦਾ। ਚਾਰ ਕੁ ਵਜੇ।
ਮੈਂ ਕੈਮਰੇ 'ਚ ਕੱਢ ਕੇ ਦੇਖਿਆ ਸੀਗਾ, ਚਾਰ ਕੁ ਵਜੇ ਡਾਊਨ ਹੋ ਜਾਂਦੀ ਹੈ। ਇਹ ਗਰਮੀਆਂ 'ਚ ਕਾਮ ਹੈ, ਕਾਮਯਾਬ ਹੈ ਸੋਲਰ ਚੀਜ਼ਾਂ, ਠੰਡ 'ਚ ਔਖਾ ਹੋ ਜਾਂਦਾ।
ਚੱਲ ਫੇਰ ਵੀ ਰਾਤ ਨੂੰ ਬਲੀ ਜਾਂਦੀਆਂ ਏ।
ਹੂੰ ਉਹ ਦੇਖੋ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦਾ, ਉਹ ਦੇਖ ਭਾਫ ਕਿੱਦਾਂ ਉੱਡਦੀ
ਪਰਾਲੀ ਚ।
ਪਰਾਲੀ 'ਚ। ਇਹ ਹੋਰ ਇਸੇ ਕਿ ਨਿੱਘੀ ਹੁੰਦੀ ਹੈ ਨਾ ਵੀ,
ਹਾਂ, ਉਹ ਉਸ ਚੱਲ ਨਾ ਉਹ ਧੁੱਪ ਆਊਗੀ ਹੁਣ ਫਿਰ।
ਧੁੱਪਾਂ ਵੀ ਫੇਰ ਰਾਤ ਰੱਖੀਆਂ ਇਹਨਾਂ ਨੇ। ਤੇ ਹੁਣ ਚੱਲੀਏ ਪਿੰਡ ਵਾਲੀ ਮੋਟਰ। ਮੈਂ ਅੱਛਾ ਕਹਿੰਦਾ ਪਿੰਡ ਆ ਜਾ, ਤੰਗੜੀ ਲੈਣ ਗਿਆ ਤਾਂ।
ਹਾਂ, ਪਿੰਡ ਕਿਆ ਕਰਨਾ?
ਹਾਂਜੀ,
ਪਿੰਡ ਕਿਆ ਕਰਨਾ?
ਤੰਗੜੀ ਪਿੰਡ ਪਈ ਆ, ਨਾਲੇ ਕਹਿੰਦਾ ਕਣਕ ਦੇਖ ਲੈਂਦੇ, ਨਾਲੇ ਤੰਗੜੀ ਲੈ ਚੱਲਦੇ ਆ।
ਅੱਛਾ ਅੱਛਾ ਅੱਛਾ। ਆਹੋ ਚਲ।
ਤੇ ਚੱਲੀਏ। ਓਏ ਜਿੰਦਾ ਲੱਗਿਆ, ਖੁੱਲਿਆ ਨਹੀਂ ਅੱਜ। ਤਾਂ ਲੋ ਜੀ, ਖੁੱਲ ਗਿਆ ਜਿੰਦਾ। ਤੇ ਹੁਣ ਜਾਣੇ ਪਿੰਡ ਵਾਲੀ ਮੋਟਰ ਪਾ, ਤੰਗੜੀ ਦੇਖਣੀ ਆ। ਮੈਂ ਪੰਜਾ, ਤੰਗੜੀ ਤਾਂ ਹੈਗੀ ਆਪਣੇ ਵਾਸਤੇ ਵੀ, ਪੰਜਾ ਦੇਖਣਾ ਗੁਡਾਈ ਕਰਨੇ ਨੂੰ। ਤੇ ਮੰਮੀ ਬੀਜ
ਹਾਂ।
ਬੀਜ ਲੈ ਲੈ, ਮੈਂ ਬਾਹਰ ਰੱਖਦਾ, ਮੈਂ ਭੁੱਲ ਜਾਂਦਾ ਨਹੀਂ ਹਰੇਕ ਵਾਰ।
ਨਾ ਮੈਂ
ਸ਼ਾਮ ਨੂੰ ਵੀ ਬੀਜ ਕੇ ਆਉਣਾ ਤਾਂ ਮੈਂ ਗੁਡਾਈ ਕਰਕੇ ਮੁੜਿਆ, ਮੈਂ ਕਿਹਾ ਬੀਜ ਹੁਣ ਸਵੇਰੇ ਹੀ ਬੀਜੂੰਗਾ।
ਬੀਜ ਤਾਂ ਗਿਆ ਉਹ ਤੇ ਹੈ ਨਹੀਂ।
ਹੈ ਨਹੀਂ
ਲੈ ਗਿਆ ਤੂੰ?
ਫਿਰ ਮੈਂ ਤਾਂ ਲੈ ਕੇ ਨਹੀਂ ਗਿਆ, ਕੂਲਰ ਚ ਤਾਂ ਨਹੀਂ ਪਏ।
ਲੈ ਗਿਆ ਮੈਂ ਤਾਂ। ਪਿੰਡੇ ਉੱਥੇ ਮੋਟਰ।
ਦੇਖ ਲੂੰਗਾ, ਸ਼ਾਇਦ ਲੱਗ ਗਿਆ ਨਹੀਂ ਮੈਨੂੰ। ਬੀਜ ਚੋਰੀ ਹੋ ਗਏ ਬਈ। ਮੈਂ ਸੋਚੀ ਜਾਂਦਾ ਮੈਂ ਕਿਤੇ ਘਰਾਂ ਪਏ ਆ ਤੇ ਮੋਟਰ ਅੰਦਰ ਜਾ ਕੇ ਦੇਖੂੰਗਾ, ਉਹਨਾਂ ਚ ਡੱਬਿਆਂ 'ਚ ਨਾ ਰੱਖਤਾ ਹੋਵੇ ਕਿਤੇ, ਮੈਂ ਭੁੱਲ ਗਿਆ। ਤੇ ਹੁਣ ਚੱਲੀਏ ਆਪਾਂ ਪਿੰਡ ਵਾਲੀ ਮੋਟਰ ਪਾ। ਤੇ ਲਓ ਜੀ ਪਹੁੰਚ ਗਏ ਪਿੰਡ ਵਾਲੀ ਮੋਟਰ ਪਾ। ਉਰੇ ਬਈ ਬੈਠ ਕੇ ਸਕੂਨ ਬਹੁਤ ਮਿਲਦਾ। ਐਨ ਧੁੱਪ 'ਚ ਉਰੇ ਕੁਰਸੀ ਲੱਗੀ ਵੀ, ਧੁੱਪੇ ਬਹਿਣਾ, ਸਾਹਮਣੇ ਧੁੱਪ ਲੱਗਣੀ। ਤੇ ਚਾਚਾ ਹਾਲੇ ਆਇਆ ਨਹੀਂ ਹੁਣ। ਚਾਚਾ ਕਹਿੰਦਾ ਮੈਂ ਆਉਂਦਾ ਉਰੇ ਨੂੰ। ਕਹਿੰਦੇ ਨਾਲੇ ਕਣਕ ਦੇਖ ਲਈਏ, ਨਾਲੇ ਤੰਗੜੀ ਪੰਜਾ ਸਰੀ ਪੰਜ ਤੰਗੜੀ ਕਿਆ ਹੋ ਜਾਂਦੀ ਹੈ। ਛਾਲ ਹੀ ਕਹਿੰਦਾ ਉਹ। ਉਹ ਹਾਂ ਲੈ ਚੱਲਦਾ, ਇਹਦੇ ਨਾਲ ਕਿਆਰੀਆਂ ਬਣ ਜੂਗੀਆਂ ਫਿਰ ਵਧੀਆ, ਲਾਈਨਾਂ ਦੀ ਬੀਜ ਹੋ ਜੂਗਾ। ਆਹ ਲੈ ਚੱਲਦੇ ਆ। ਤੇ ਸ਼ਾਮ ਨੂੰ ਅਸੀਂ ਇੱਧਰ ਨੂੰ ਬੈਠੇ ਹੁੰਦੇ ਆ। ਸ਼ਾਮ ਨੂੰ ਉਹ ਸਾਹਮਣੇ ਤੋਂ ਧੁੱਪ ਪੈਂਦੀ ਹੁੰਦੀ ਇੱਧਰ ਨੂੰ ਐਂ। ਤੇ ਸਵੇਰ ਟਾਈਮ ਇੱਧਰ ਨੂੰ ਸਕੂਨ ਆ। ਦੇਖੋ ਜੀ, ਹਾਂ ਲੈ। ਪਿੰਡਾਂ ਦੀ ਸਵੇਰੇ ਸਵੇਰੇ ਧੁੱਪ, ਰੋਲੇ ਰੱਪੇ ਤੋਂ ਅਲੱਗ। ਇੱਧਰ ਸਾਹਮਣੇ ਭੈਣੀ ਪਾਠ ਚੱਲਦਾ, ਕੀਰਤਨ। ਤੇ ਲੋ ਜੀ ਚੱਲੀਏ ਹੁਣ ਘਰ ਨੂੰ, ਲਾਈਏ ਮੋਟਰ ਦੀ ਚਾਬੀ ਘਰ ਤੇ, ਤੇ ਚੱਲੀਏ ਸਿੱਧਾ ਫਿਰ ਮੋਟਰ ਪਰ ਨੂੰ। ਤੇ ਲੋ ਜੀ ਚਾਬੀ ਲੈ ਲਈ ਤੇ ਚੱਲੀਏ ਹੁਣ ਮੋਟਰ ਪਰ ਨੂੰ, ਜਾ ਕੇ ਕਰੀਏ ਕੰਮ। ਉਹ ਬਈ ਦੁਬਾਰਾ ਘਰ ਮੁੜਿਆ, ਮੈਨੂੰ ਯਾਦ ਆ ਗਿਆ ਮੈਂ ਕਿਤੇ ਦਰਾਜ 'ਚ ਰੱਖੇ ਤੇ, ਉਹ ਸਾਹਮਣੇ ਦਰਾਜ 'ਚ ਰੱਖੇ ਹੋਏ ਤੇ।
ਹੂੰ, ਪਤਾ।
ਹਾਂ ਮੈਂ ਸੋਚ ਮੈਂ ਕਿਤੇ ਰੱਖੇ ਆ ਯਾਰ। ਮੈਂ ਟਮਾਟਰ ਤਾਂ ਰਹਿਣ ਦਾ ਬੀਜਣ ਨੂੰ, ਦੂਈ ਚੀਜ਼ਾਂ ਬੀਜ ਦੂੰਗਾ। ਲੈ ਬਈ। ਤੇ ਲੋ ਬਈ ਮੈਂ ਰਸਤੇ 'ਚ ਜਾ ਰਿਹਾ ਸੀਗਾ ਤੇ ਇੱਧਰ ਮਿਲਿਆ ਨਿੰਮਾ ਚਾਚਾ।
ਠੀਕ ਆ ਪਾਣੀ।
ਔਰ ਚਾਚੇ
ਬਸ ਠੀਕ ਆ, ਸਤਿ ਸ੍ਰੀ ਅਕਾਲ ਜੀ।
ਇੱਧਰ ਬਾਪੂ ਵੀ।
ਟੋਬਾ ਉਛਲਿਆ ਪਿਆ ਤਾ ਨੀਮਾ
ਟੋਬਾ ਉਛਲਿਆ ਪਤਾ, ਪਾਣੀ ਲਾ ਲਓ ਕਹਿੰਦੇ
ਹਾਂ
ਪਾਣੀ ਤੇ
ਸਰਕਾਰ ਆਪ ਤੇਲ ਦਿੰਦੀ। ਹੁਣ ਆਏ ਪਿਛਲੀ ਵਾਰੀ ਗਰਮੀਆਂ 'ਚ ਆਪ ਦਿੱਤਾ ਤਾਂ ਹੁਣ ਆਪਣਾ ਆਪ ਲਾਉਣਾ ਪੈਂਦਾ ਏ।
ਹਾਂ ਹਾਂ ਅੱਛਾ, ਆਪ ਤੇਲ ਦਿੰਦੇ ਉਹ?
ਪਹਿਲਾਂ ਤੇਲ ਦਿੰਦੇ ਤੇ ਜਦ ਵਿਹਲਾ ਕਰਨਾ ਤਾਂ ਫਿਰ ਬਰਸਾਤ ਆ ਗਈ, ਫਿਰ ਵਿਹਲਾ ਹੋਇਆ ਨਹੀਂ, ਫਿਰ ਮੀਂਹ ਤਾਂ ਉੱਪਰ ਤੇ ਫੇਰ ਆ ਗਿਆ।
ਹਾਂ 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 ਮੀਂਹ ਆ ਗਿਆ ਬਹੁਤ। ਹਾਂ
ਠੀਕ ਆ, ਹੁਣ ਜਿਹੜਾ ਪਾਣੀ ਆ ਹੁਣ ਇਹ ਆਪ ਪਾ- ਤੇਲ ਲਾ ਕੇ ਪਾਣੀ ਲਾਉਣਾ ਪੈਣਾ ਸਾਨੂੰ
ਹੂੰ
ਰੇਹ ਵਾਲਾ ਪਾਣੀ ਬਹੁਤ
ਹੂੰ
ਹਰੇਕ ਬੰਦੇ ਨਾਲ, ਜਿੰਨੇ ਵੀ ਘਰ ਨੂੰ ਲੱਗਦਾ। ਪਹਿਲਾਂ ਪੈਪ ਦੱਬੇ ਹੋਏ ਤੇ ਪੈਪ ਫੁੱਟ ਗਏ, ਹੁਣ
ਪੈਪ ਟੁੱਟ ਗਿਆ।
ਫੁੱਟ ਗਏ।
ਪੈਪ ਨਵੇਂ ਪਾਉਂਗੇ, ਪੰਚਾਇਤ ਕਹਿੰਦੀ ਪਾਉਂਗੇ ਅਸੀਂ ਨਵੇਂ, ਉੱਧਰ ਪੈਣੇ ਆ, ਬਾਕੀ ਆ ਨੱਕੇ ਹੈਗੇ ਹੀ ਆ।
ਅੱਛਾ, ਸਾਡੇ ਕਹਿੰਦਾ ਠੀਕ ਹੈ ਪੈਪ।
ਫਿਰ ਉਹਨਾਂ ਨਾਲ ਪੈਪ ਵੀ ਲੈ ਕੇ ਦਿੱਤਾ ਪੰਚਾਇਤ ਨਾਲ ਆਹ ਵੀ ਪਾਣੀ ਲਾਓ ਤੁਸੀਂ।
ਹੂੰ
ਰੋਈ ਰੋਹੀ ਚ ਲੱਗਣਾ।
ਉਧਰ ਤੁਹਾਡੇ ਤਾਂ ਡੱਬੇ ਹੋਏ ਆ, ਠੀਕ ਹੈ, ਉਧਰ ਤਾਂ ਠੀਕ ਆ, ਸਾਡੇ ਵਾਲੇ ਫੁੱਟ ਗਿਆ ਨਾ ਉੱਥੇ, ਉੱਥੇ ਤੇ ਆਏ ਨੂੰ ਆਉਂਦਾ ਤਾਂ ਉਹ ਗੱਬੇ ਫੁੱਟ ਗਿਆ, ਮਸ਼ੀਨ ਲੰਘੀ ਤੇ ਟਰਾਲੀ ਟੂਲੀ ਲੰਘੀ, ਦੱਬ ਗਈ ਤੀ ਉਹ।
ਸਾਡੇ ਤਾਂ ਠੀਕ ਹੈ। ਅੱਛਾ, ਉੱਤੇ ਫੁੱਟ ਗਿਆ। ਹਾਂ, ਮਸ਼ੀਨ ਜਾਂ ਲੰਘੀ, ਪਤਾ ਨਹੀਂ ਕਿਆ ਹੋਇਆ ਤਾਂ। ਹਾਂ।
ਫਿਰ ਹੁਣ ਪੰਚਾਇਤ ਨੇ ਪਾਈਪ ਲਿਆਂਦਾ ਵੀ ਤੁਸੀਂ ਲਾਓ ਪਾਣੀ, ਇੱਕ ਨਾ ਲਾ ਲਓ।
ਹੂੰ।
ਫਿਰ ਇੱਧਰ ਸਭ ਨੇ ਲਾ ਲਿਆ ਹੁਣ
ਹੁਣ ਟੋਬਾ ਖਾਲੀ ਆ, ਟੋਬਾ ਉਛਲੇ ਹੀ ਵੀ ਬਹੁਤ ਆਪਣਾ।
ਬਾਈ, ਉੱਧਰ ਫਸਲ ਖਰਾਬ ਹੁੰਦੀ ਸਭ ਦੀ, ਹੈਂ, ਜਿਹਦਾ ਕਣਕਾਂ ਏ, ਫਿਰ ਉੱਧਰ ਪਾਣੀ ਉਛਲੀ ਜਾਂਦਾ ਏ, ਬੇਫਾਇਦਾ ਹੀ ਜਾਈ ਜਾਂਦਾ ਨਾ।
ਬਹੁਤ ਸਾਰਿਆਂ ਦੀ। ਹਾਂਜੀ। ਹੂੰ, ਬਹੁਤ ਬੇਫਾਲਤੂ ਜਾਈ ਜਾਂਦਾ।
ਹੁਣ ਤਾਂ ਪਿੰਡਾਂ ਦਾ ਘਰ ਦਾ ਪਾਣੀ ਆਉਂਦਾ ਪਿੰਡ ਦਾ ਹੀ, ਉਹ ਖਰਾਬ ਕਰਦਾ ਏ।
ਹੂੰ।
ਫਿਰ ਹੁਣ ਇਹ ਜਿਹੜਾ ਸਾਡੇ ਖੇਤਾਂ ਨੂੰ ਪਾਣੀ ਲੱਗਦਾ ਏ, ਹਮਕੋ ਇੰਜਣ ਆ, ਇਹ ਤੇਲ ਘੱਟ ਖਾਂਦਾ।
ਹਾਂ ਬਰੀ। ਕਿੰਨਾ ਕੁ?
ਇਹਨਾਂ ਬਾਕੀ
ਪੌਣਾ ਲੀਟਰ ਘੰਟੇ ਦਾ, ਪੌਣਾ ਲੀਟਰ।
ਘੰਟੇ ਦਾ? ਦੋ ਘੰਟੇ ਨਾਲ ਪਾਣੀ ਪ੍ਰੈਸ਼ਰ ਬਹੁਤ ਹੈ ਇਹਦਾ।
ਆ ਮੇਰੇ ਨੇ ਇੱਕ ਆ ਮੇਰੇ ਤੇ ਇੱਕ ਪੀਪੀ ਮਸੋ ਲੱਗੀ ਆ, ਆਹ ਕਿੱਲੇ ਚ ਨੂੰ ਕਿੱਲਾ ਪਤਾ ਨੀ ਡੇਢ ਕਿੱਲਾ।
ਬਸ। ਹਾਂ, ਤਿੰਨ ਚਾਰ ਲੀਟਰ ਬਸ।
ਹਾਂ ਹਾਂ ਨਾ ਪੰਜ ਲੀਟਰ।
ਇਹ ਦਸ ਦਸ ਵਜੇ ਚਲਾਇਆ, ਤਿੰਨ ਵਜੇ ਬੰਦ ਕਰਿਆ।
ਪੰਜ ਲੀਟਰ।
ਇਹਨਾਂ ਤੇਲ ਬਹੁਤ, ਪਾਣੀ ਬਹੁਤ ਕੱਢਣਾ, ਤੇਲ ਘੱਟ ਖਾਣਾ ਨਾ।
ਚਾਰ ਇੰਚੀ,
ਹੂੰ, ਪਾਣੀ ਦਾ ਦੂਈ ਮੋਟਰ ਨਾਲ ਜ਼ਿਆਦਾ ਪਾਣੀ ਹੈ।
ਉਹ ਸਾਡੇ ਘੰਟੇ 'ਚ ਭਰ ਜਾਣਾ, ਦੋ ਲੀਟਰ ਤੇਲ ਲੱਗਣਾ ਬਸ ਉਰੇ।
ਚਾਰ ਚਾਰ ਇੰਚ।
ਅੱਛਾ, ਠੀਕ ਠੀਕ।
ਹਾਂ,
ਵਧੀਆ ਯਾਰ, ਹਰੇਕ ਪਿੰਡ ਜੱਟ ਏਦਾਂ ਹੋਣਾ ਚਾਹੀਦਾ।
ਹਰੇਕ ਪਾਸੇ ਹੈਗਾ ਇਹ।
ਹਾਂ,
ਹੁਣ ਇੱਥੇ ਆਪਣਾ ਪੱਕਾ ਹੋਣਾ ਤਾਂ ਪੱਕਾ ਹੋ ਜਾਂਦਾ। ਹੁਣ ਆਪਣੇ ਬਹੁਤ ਬੂਟੀ ਆ, ਬੂਟੀ ਖਰਾਬ ਕਰਦੀ ਇੱਕ, ਇਹ ਕੱਢੀ ਆ ਬਥੇਰੀ ਕੱਢ ਲਈ ਇਹਨਾਂ ਨੇ, ਫੇਰ ਇੱਕ ਬੀਜ ਰਹਿ ਜਾਂਦਾ, ਉਹ ਵਧੇ ਜਾਂਦੀ ਫੇਰ।
ਬੂਟੀ ਕੰਮ ਖਰਾਬ ਕਰਦੀ ਆ। ਇਹ ਹੋ ਹੀ ਜਾਂਦੀ ਦੁਬਾਰਾ।
ਹੁਣ ਕਰੇ ਵੀ ਕਿਆ, ਪਾਣੀ ਕੱਢਣ ਲੱਗੇ ਤੇ ਪਾਣੀ ਉਹਦੇ ਬਾਅਦ ਫੇਰ ਪਾਣੀ ਆ ਗਿਆ ਵਿੱਚ, ਮੇਨ ਇਹੀ ਆ।
ਹੂੰ। ਹੁਣ ਪਰ ਹੁਣ ਤਾਂ ਨਹੀਂ ਕੰਮ ਚੱਲ ਸਕਦਾ ਹੁਣ।
ਹੈਂ, ਹੁਣ ਕਿੱਥੇ ਚੱਲਣਾ, ਪਾਣੀ ਬਹੁਤ ਆ ਨਾ।
ਹਾਂ, ਹੁਣ ਕੱਢ ਨਹੀਂ ਨਾ।
ਇਹ ਸਿਆ ਇਹ ਨਾ ਸੁੱਕਣਾ ਪਾਣੀ, ਹੁਣ ਇਹ ਪਿੰਡਾਂ ਦਾ ਵੀ ਪਾਣੀ ਆਉਂਦਾ ਏ।
ਹੂੰ, ਆਈ ਜਾਣਾ।
ਨੱਕਾ ਲਾ ਦੇ ਬਾਪੂ। ਹੈਂ, ਚੱਲ ਉਹਨੂੰ ਭਰ ਲਵੇ।
ਆ ਚੱਲਦਾ ਟੋਬੇ ਵਾਲਾ ਪਾਣੀ ਸਾਡੇ। ਪਾਣੀ ਜ਼ਿਆਦਾ ਸਾਂਭ ਨਹੀਂ ਹੁੰਦਾ।
ਹਾਂ, ਪਾਣੀ ਵੀ ਹੈ ਵੀ ਬਹੁਤ ਹੈ।
ਹਾਂ, ਲੈ ਯਾਰ ਉਹ ਛਾਲ ਲਾ ਬੱਲੇ ਆ, ਕਹਿ ਇੱਕ ਭਰ ਵੀ ਦਿੱਤਾ।
ਦੋ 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 ਭਰਤੇ, ਦੋ ਦੋ ਲਿਆ,
ਹੋਰ
ਦੂਏ ਨੂੰ ਚੱਲ ਪਿਆ। ਲੈ ਵੀ ਦੇਖੋ, ਦੂਆ ਵੀ ਤੁਹਾਡਾ ਭਰਨੇ ਵਾਲੀ ਹੈ ਬਸ।
ਹੈਂ,
ਦੂਆ ਵੀ
ਦੋ ਘੰਟਾ ਵੀ ਨੀ ਲੱਗਣਾ ਹੈਗਾ।
ਇਹਦਾ ਮੈਂ ਕਹਿੰਦਾ ਘੰਟਾ ਵੀਹ ਮਿੰਟ ਲੱਗਣੇ ਮਸਾਂ।
ਨਹੀਂ ਟਾਈਮ ਹੀ ਨਹੀਂ ਲੱਗਣਾ ਇਹਨੂੰ।
ਹਾਂ, ਝੱਗ ਦੇਖੋ ਬਈ ਕਿੰਨੀ ਹੈ।
ਲੈ ਕੇ ਕਰਦੇ ਨੱਕਾ ਤੇ ਅੱਧੇ ਦਾ ਕਰ ਦਿੰਦੇ
ਹੂੰ।
ਚੱਲ
ਆ। ਲਾਗ ਤੇ ਲਾਗ ਤੇ ਪੁੱਛਦਾ। ਹਾਂ
ਪ੍ਰੋਟੀਨ ਵਾਲਾ ਪਾਣੀ ਬਾਪੂ,
ਹੈਂ,
ਹਾਂ,
ਪ੍ਰੋਟੀਨ ਵਾਲਾ ਪਾਣੀ।
ਝੱਗ ਦੇਖ ਤਾਂ ਹੁੰਦੀ।
ਇਹ ਇਹਦਾ ਤਾਕਤ ਵਾਲਾ ਏ।
ਝੱਗ ਕਿੰਨੀ। ਅੱਛਾ,
ਇਹਦੇ ਚ ਦੇਖ ਸਰਫ ਮਿਲੇ ਪਏ, ਸਾਬਣ ਮਿਲਿਆ ਵਾ, ਪਤਾ ਨਹੀਂ ਕਿਆ ਕਿਆ ਚੀਜ਼ਾਂ ਮਿਲੀਆਂ ਪਈਆਂ।
ਗੋਆ ਗੋਆ ਵੀ ਮੂਤਰੀ
ਆਹ ਤਾਂ ਭਰ ਗਿਆ ਮੈਨੂੰ ਲੱਗਦੀ।
ਇਹਦਾ ਭਰ ਗਿਆ ਵੀ ਭਰ ਚੱਲਿਆ ਤੁਹਾਡਾ ਬਸ।
ਹਾਂ
ਗਾਂ ਗਾਂ ਆਪੇ ਜਾਈ ਜਾਣਾ।
ਹੂੰ, ਇਹ ਖੁੱਲੇ ਪਏ ਪਿੱਛੇ ਦੇ।
ਹੈਂ
ਉਹ ਇੱਥੇ ਤੇ ਖੋਲ ਦੂੰਗਾ ਆਪੇ, ਸਾਰੇ ਤਿੰਨੇ ਕਹਿ ਭਰ ਜਾਣਾ ਆ ਮੈਂ।
ਹੂੰ।
ਬਾਪੂ ਖੜ ਜਾ, ਦੇਖਦੇ ਆ।
ਕਣਕਾਂ ਨੂੰ ਤਾਂ ਲੇਟ ਪਾਣੀ ਲੱਗਣਾ, ਤਾਂ ਬਾਈ ਪੱਚੀ ਪੱਚੀ ਤਰੀਕ ਤੱਕ ਲੱਗੂ ਪਾਣੀ ਹੈ ਨਾ ਕਣਕਾਂ ਨੂੰ।
ਹੈਂ? ਹਾਂ, ਕਣਕਾਂ ਨੂੰ ਤਾਂ ਬਾਅਦ ਚ ਲੱਗਣਾ ਏ।
ਹੈ ਪੱਚੀ ਤਰੀਕ ਤੱਕ, ਆਹੀ ਪੱਚੀ ਤੱਕ, ਦਸ ਪੰਦਰਾਂ ਦਿਨ ਤੱਕ, ਜਦ ਤੱਕ ਐਡੀ ਐਡੀ ਹੋ ਜਾਣੀ
ਹਾਂ, ਸਿੱਧੀ ਜੋ। ਹਾਂ ਹਾਂ ਹਾਂ, ਬਸ ਪੱਚੀ ਤਰੀਕ ਜਦ ਜੋ ਸ਼ਹੀਦੀ ਜੋੜ ਮੇਲਾ ਫਤਿਹਗੜ੍ਹ ਸਾਹਿਬ ਹੁੰਦਾ, ਜ਼ਿਆਦਾ ਪਾਣੀ ਲਾਉਂਦੇ ਹੈ।
ਹੈ। ਅੱਛਾ ਜ਼ਿਆਦਾ ਪੱਚੀ, ਮੈਂ ਕਿਹਾ ਨਵੰਬਰ ਪੱਚੀ,
ਹਾਂ, ਜ਼ਿਆਦਾ ਲੱਗਣਾ ਇਹ
ਉਹ ਤਾਂ ਦਸੰਬਰ ਚ ਹੈ, ਨਵੰਬਰ ਮਹੀਨਾ ਚੱਲਦਾ।
ਹੈ। ਆ ਫਿਰ ਗਿਆਰਵਾਂ ਚੱਲਦਾ ਬਾਰ੍ਹਵਾਂ।
ਹਾਂ ਅੱਛਾ, ਅਗਲੇ ਮਹੀਨੇ ਪਾਣੀ ਲੱਗਣਾ, ਮੈਂ ਕਿਤੇ ਆਹੀ ਮਹੀਨੇ
ਹਾਂ, ਨਾ ਨਾ, ਹਾਂ ਤਾਂ ਕਣਕਾਂ ਤਾਂ ਇਹਨੇ ਨਹੀਂ ਤਾਂ ਹੈਗੀਆਂ ਕਣਕਾਂ,
ਅਜਾ ਵੀ ਅਜੇ ਬੀਜਦੇ ਆ।
ਹੈ।
ਹਲੇ ਬੀਜਦੇ ਆ ਤੁਰਦੀਆਂ।
ਹੂੰ
ਬਾਈ ਦਿਨ ਬਾਅਦ ਪਾਣੀ ਲੱਗਦਾ, ਬਾਈ ਪੱਚੀ ਦਿਨ।
ਹੁਣ ਸਾਡੇ ਪੰਜ ਦੇ ਬੀਜੀ ਹੋਈ, ਤੁਰੀ ਹੋਈ ਆ ਨੈਨੀ, ਕਦ ਨਿਕਲਣੀ ਆ?
ਉਹੀ ਬੂਟੇ ਨੇ ਤਾਂ ਲਾਉਣਾ ਪੈਣਾ ਪਾਣੀ ਹੈ ਨਾ।
ਐਡੀ ਹੋਏ ਤੇ ਐਡੀ ਹੋਏ ਤੇ ਫੇਰ ਹੁੰਦੀ ਆ।
ਹੈ ਬੂਟੇ ਨੇ ਤਾਂ ਲਾਉਣਾ ਪੈਣਾ ਪਾਣੀ ਹੈ ਨਾ।
ਬੂਟਿਆਂ ਨੂੰ ਤਾਂ ਲਾ ਦੇਵੇ
ਬੂਟੇ ਲਾਈ ਦੇ ਆ।
ਹਾਂ
ਨਾ, ਬੂਟਿਆਂ ਨੂੰ ਵੀ ਜਦੇ ਲੋਟ ਪੈਂਦੀ ਆ। ਹੁਣ ਕਣਕ ਵੀ ਇੱਥੇ ਉਹ ਕਰ ਦੂਗਾ।
ਹਾਂ
ਜਿਹਨਾਂ ਪਹਿਲਾਂ ਬੀਜਿਆ ਵੀ ਚਾਚੇ ਨਾਲ ਸਾਡੇ ਨਾਲ ਪਿੱਛੇ ਅਗੇਤੀ ਬੀਜੀ ਹੋਈ ਆ।
ਕੋਈ ਇੱਕ ਤਰੀਕ ਨੂੰ ਅਸੀਂ ਵੀ ਇੱਕ ਨੂੰ ਬੀਜੀ ਹੈ ਪਿੰਡ।
ਹਾਂ, ਕਿਹੜੀ? ਅੱਛਾ, ਨਾ ਉਹਨਾਂ ਪਹਿਲਾਂ ਬੀਜੀ ਵੀ ਦੀਵਾਲੀ ਤੇ, ਉਹਨਾਂ ਦਾ ਦੀਵਾਲੀ ਤੇ ਵੀ ਪਹਿਲਾਂ ਬੀਜੀ ਹੋਈ ਆ।
ਅੱਛਾ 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 ਅੱਛਾ। ਨਾ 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 ਕਣਕ ਬੱਲੇ ਐਨੀ ਛੇ
ਹਾਂ, ਐਡੀ ਖੜੀ ਆ, ਐਡੀ ਪਾਣੀ ਲੱਗਣੇ ਵਾਲਾ ਉਹਦੇ।
ਐਨੀ ਛੇਤੀ।
ਹਾਂ,
ਹੂੰ ਹੂੰ ਚੱਲ ਠੀਕ ਹੈ, ਮੈਂ ਵੀ ਚੱਲਾ ਬੀਜਾਂ ਜਾ ਕੇ।
ਦੇਖ ਲਾ ਤੂੰ ਵੀ।
ਹੂੰ ਲੈ ਵੀ ਝੱਗ ਦੇਖੋ, ਹਾਂ ਨੇੜੇ ਜਾ ਕੇ ਦਿਖਾਉਂਦਾ ਝੱਗ ਕਿੰਨੀ ਨਿਕਲਦੀ। ਦੋ ਤਿੰਨ ਹਲ ਝੱਗ ਨਾਲ ਦੇ ਨਿਕਲੀ ਜਾਂਦੀ ਹੈ, ਫਿਰ ਟੋਆ ਜਿਹਾ ਹੋਵੇ ਨਾ ਝੱਗ ਦਾ ਢੇਰ ਲੱਗ ਜਾਵੇ ਉਰੇ, ਸਮੈਲ ਬਹੁਤ ਗੰਦੀ ਮਾਰਦੀ ਬਈ। ਲੈ ਤੇ ਆਪਾਂ ਚੱਲੀਏ ਬਈ, ਹੁਣ ਟਾਈਮ ਹੋ ਜਾਣਾ, ਧੁੱਪ ਚੜ ਜਾਣੀ ਫਿਰ। ਲੋ ਜੀ ਪਹੁੰਚ ਗਏ ਮੋਟਰ ਪਰ ਤੇ ਕੱਢੀਏ ਸਮਾਨ। ਪਹਿਲਾਂ ਕੱਢੀਏ ਸ਼ਲਗਮ ਇਹਦਾ। ਆ ਗਈ ਪਾਲਕ ਹੋਊਗੀ ਸ਼ਾਇਦ ਨਾ। ਨਾ ਪਾਲਕ, ਪਾਲਕ ਪਹਿਲਾਂ ਅਸੀਂ ਬੀਜੀ ਹੈ ਪਹਿਲਾਂ ਯਾਰ। ਇਹ ਪਹਿਲਾਂ ਲਾਈਨਾਂ ਜਿਹੀ ਬਣਾ ਦੇਣੀ ਆ ਤੇ ਸ਼ਾਮ ਨੂੰ ਆਪਾਂ ਗੁਡਾਈ ਕਰਕੇ ਸੀਗੇ ਫੇਰ। ਕਿਹੜੀ ਸਾਈਡ ਬੀਜੀ ਹੈ ਯਾਰ? ਮੈਂ ਕਹਿੰਦਾ ਸਾਗ ਇਕੱਠੇ ਹੀ ਬੀਜ ਦਿੰਦੇ, ਇੱਧਰ ਦੂਆ ਇੱਕ ਹੋਰ ਸਾਗ ਬੀਜ ਦਿੰਦੇ ਆ ਜਿਹੜਾ ਯੂਨੀਵਰਸਿਟੀ ਵਾਲਾ, ਇੱਧਰ ਦੋ ਸਾਈਡ ਲਾਈਨਾਂ ਮਾਰ ਕੇ ਇੱਧਰ ਅਲੱਗ-ਅਲੱਗ ਬੀਜ ਦਿੰਦੇ ਆ। ਚਲੋ ਜੀ ਪੱਧਰਾ ਜਿਹਾ ਕਰਕੇ ਲਾਈਨਾਂ ਜੀ ਮਾਰਤੀਆਂ ਦੋ, ਹੁਣ ਲਾਈਨ ਵਾਈਜ਼ ਬੀਜਾਂਗੇ ਬਈ। ਤੇ ਲੋ ਜੀ ਇੱਧਰ ਆਪਾਂ ਬੀਜਤੀ ਪਾਲਕ ਤੇ ਉੱਧਰ ਬੀਜਤੀ ਆਪਣੇ ਕਸੂਰੀ ਮੇਥੀ। ਤੇ ਇਹ ਸਾਈਡ ਗੁਡਾਈ ਕਰਕੇ ਇੱਧਰ ਵੀ ਦੇਖੀਏ ਹੁਣ ਕਿਆ ਬੀਜੀਏ। ਤੇ ਉਹ ਤੋਂ ਪਹਿਲਾਂ ਇੱਧਰ ਸਾਗ ਦਾ ਛਿੱਟਾ ਦੇ ਦਿੰਦੇ ਆ ਇਹ ਚ। ਤੁਹਾਨੂੰ ਦਿਖਾਉਂਦਾ ਸਾਗ ਦੋ ਤਰ੍ਹਾਂ ਦੇ ਆਏ ਵੇ ਸ਼ਾਇਦ, ਇੱਕ ਤਾਂ ਨਹੀਂ ਘਰਾਂ ਨਹੀਂ ਬੀਜਿਆ।
ਸ਼ਲਗਮ ਹੈ, ਸਾਗ ਆ ਇਹ। ਚੀਨੀ ਸਰੋਂ ਸਾਗ, ਚੀਨੀ ਸਰੋਂ ਸਾਗ ਸਰੋਂ। ਇਹ ਕਿਹੜਾ ਹੋਇਆ? ਨਹੀਂ, ਆਹੀ ਹੈ। ਅੱਛਾ ਫਿਰ ਬਾਕੀ ਤਾਂ ਹੋਰ ਚੀਜ਼ਾਂ ਹੈ। ਪੀ ਪੀ ਪਤਾ ਨਹੀਂ ਕਿਆ ਆ ਗਿਆ ਇਹ। ਆਹੀ ਹੈ, ਹੋਰ ਤਾਂ ਨਹੀਂ ਹੈ ਵਿੱਚ? ਨਹੀਂ, ਆਹੀ ਹੈ। ਇਹ ਮੈਨੂੰ ਲੱਗਿਆ ਨਾਮ ਲਿਖਿਆ ਹੋਇਆ ਇਹਨਾਂ ਨੇ, ਚੀਨੀ ਸਰੋਂ ਸਾਗ ਸਰੋਂ। ਉੱਪਰ ਉੱਪਰ ਅਲੱਗ ਸਰੋਂ ਲਿਖਿਆ ਹੋਇਆ, ਥੱਲੇ ਅਲੱਗ ਸਰੋਂ ਲਿਖਿਆ ਹੋਇਆ। ਸਾਰਾ ਨਾ ਬੀਜੀਏ ਫਿਰ ਇਹਨੂੰ ਉਰੇ ਆਹ ਕੈਰੀ 'ਚ ਇੱਕ ਵਾਰ ਫੇਰ ਗੁਡਾਈ ਜੀ ਕਰਦੀ ਹੈ ਇਹਦੀ, ਫੇਰ ਬੀਜਦੇ। ਲੈ ਵੀ ਇਹਦੇ ਇਹਦੀ ਵੀ ਗੁਡਾਈ ਕਰਤੀ, ਇਹ ਟੁੱਟੀ ਵੀ ਨਾਲੇ ਕਰਦਾ। ਨਵੀਂ ਤਾਂ ਹਲੇ ਮਿਲੀ ਨਹੀਂ, ਖੱਬਲ ਜਿਹੇ ਚੁਗਦੀ ਜਿਹੜੇ ਮਾੜੇ ਮੋਟੇ। ਤੇ ਲੋ ਵੀ ਕੱਢ ਲਿਆ ਸਾਗ ਤੇ ਦਈਏ ਹੁਣ ਛਿੱਟਾ। ਪੁੱਠੇ ਹੱਥ ਨਾਲ ਵੜਿਆ ਵਾ, ਦੂਏ ਹੱਥ ਨਾਲ ਫੜ ਕੇ ਦਿੰਦਾ। ਲੈ ਵੀ ਇੱਧਰ ਵੀ ਬੀਜਤਾ ਤੇ ਹੁਣ ਕਰੀਏ ਇਹਦੀ ਗੁਡਾਈ, ਇਹਨੂੰ ਵੀ ਨਵੇੜੀਏ, ਇਹ 'ਚ ਵੀ ਬੀਜੇ ਦਈਏ। ਤੇ ਲੋ ਵੀ ਇਹ ਵੀ ਤਿਆਰ ਕਰਤੀ। ਇਹ 'ਚ ਬੀਜਦੀ ਹੈ ਮੇ ਆਹ ਮੇਥਾ, ਮੇਥੇ, ਮੇਥਾ ਬੀਜਦੀ ਹੈ ਇਹ 'ਚ। ਲੋ ਜੀ ਵੀ ਇੱਧਰ ਵੀ ਬੀਜਤਾ ਆਪਾਂ ਨੇ, ਇੱਕ ਦੋ ਤਿੰਨ ਚਾਰ ਕਿਆਰੀ 'ਚ ਬੀਜਤਾ ਅੱਜ। ਹੁਣ ਇੱਕ ਆਪਾਂ ਨੇ ਕੱਲ੍ਹ ਜੋਗੀ ਛੱਡ ਲੈਣੀ। ਤੇ ਇਹ ਤੁਹਾਨੂੰ ਦੱਸਦਾ ਇਹ ਕਾਹਦੇ ਅੱਗੇ ਛੱਡੀ ਆ। ਹੁਣ ਉੱਥੇ ਰਹਿ ਗਏ ਤਿੰਨ ਸਮਾਨ, ਬਾਕੀ ਤਾਂ ਆਪਾਂ ਨੇ ਸਾਰਾ ਕੁਝ ਬੀਜਤਾ। ਇੱਕ ਸ਼ਲਗਮ ਰਹਿ ਗਈ। ਸ਼ਲਗਮ ਦੀਆਂ ਜਿਹੜੀ ਆਹ ਕਿਆਰੀ ਆ, ਦੇਖਦੇ ਇਹਨੂੰ ਲੰਬੇ ਲੰਬੇ ਬਣਾ ਦੂੰਗਾ ਇੱਧਰ ਨੂੰ, ਜਾਂ ਉਹ 'ਚ ਬੱਟਾ ਪਾ ਦੂੰਗਾ, ਉਹ 'ਚ ਕੁਛ ਕਰੂੰਗਾ। ਹੁਣ ਇੱਕ ਇੱਕ ਨਵੀਂ ਚੀਜ਼ ਹੈ ਵਿੱਚ, ਪਤਾ ਨਹੀਂ ਕਿਆ ਹੈ ਆਹ ਪੀ ਸੀ ਇੱਕ ਸੌ ਇਕਾਹਠ। ਇਹ ਉਹ ਲੱਗਦਾ ਆਪਣਾ ਕਿਆ ਨਾਮ ਕਹਿੰਦੇ ਹੁੰਦੇ, ਜੀਰਾ, ਜੀਰਾ, ਜੀਰਾ ਟਾਈਪ ਕੁਛ। ਇਹ ਦੱਸਿਓ ਬਾਈ ਕਿਆ ਇਹ ਕਮੈਂਟਾਂ 'ਚ। ਆਹ ਨੈੱਟ 'ਪਾ ਵੀ ਸਰਚ ਕਰਕੇ ਦੇਖ ਲੈਂਦਾ। ਇੰਗਲਿਸ਼ 'ਚ ਕਿਆ ਲਿਖਿਆ ਵਾ? ਹਾਂ, ਇਹ 'ਚ ਪੀ ਸੀ ਇੱਕ ਸੌ ਇਕਾਹਠ। ਖੁੱਲ ਜਾ ਬਈ। ਓਹੋ ਯਾਰ, ਪੀ ਸੀ ਇੱਕ ਸੌ ਇਕਾਹਠ। ਆਹ ਤਾਂ ਕਿ ਟਮਾਟਰ, ਇਹ ਟਮਾਟਰ ਦੇਖੋਗੇ ਯਾਰ ਬਈ, ਇਹ ਨਹੀਂ ਮੈਨੂੰ ਲਾਉਣੇ ਆਉਂਦੇ ਨਾ। ਫਲੀ ਮਟਰ ਫਲੀ ਮਟਰ ਹਰੇ। ਇਹ ਚਾਚਾ ਜੀ ਨੂੰ ਪੁੱਛੂੰਗਾ, ਜਾਂ ਤਾਂ ਇਹ ਲੱਗਣਗੇ ਉਹ ਜਿੱਥੇ ਆਪਣੀ ਜਾਲੀਆਂ, ਉਹ ਜਾਲੀਆਂ ਦੇ ਕਿਨਾਰਿਆਂ 'ਤੇ ਲੱਗੂਗੀ ਔਰ ਉੱਪਰ ਚੜ੍ਹ ਕੇ ਫਿਰ ਟਮਾਟਰ ਲੱਗੀ ਜਾਊਂਗੇ। ਫਲੀ ਮਟਰ, ਸੌਰੀ ਟਮਾਟਰ ਕਿਹਾ ਹੋ ਜਾਂਦਾ, ਟਮਾਟਰ ਫਲੀ ਮਟਰ ਦੇ ਹੀ ਹੈ। ਹਾਂ, ਇਹ ਤੁਸੀਂ ਵੀ ਦੱਸਿਓ ਵੀ ਇਹ ਕਿੱਦਾਂ ਲੱਗਦੇ ਆ। ਇਹ ਨਹੀਂ ਮੈਨੂੰ ਲਾਉਣੇ ਆਉਂਦੇ। ਸ਼ਾਇਦ ਉੱਪਰ ਨੂੰ ਬੇਲਾਂ ਚੜੂਗੀਆਂ ਇਹਦੀਆਂ, ਉਹ ਸਾਈਡ ਸਾਰਿਆਂ ਦੇ ਇੱਕ ਇੱਕ ਲਾ ਦਾਂਗੇ, ਉੱਪਰ ਨੂੰ ਬੇਲ ਚੜ੍ਹ ਜੂਗੀ। ਬਾਕੀ ਦੇਖਦੇ ਇਹ, ਬਾਕੀ ਮੈਨੂੰ ਨਹੀਂ ਪਤਾ ਬਈ ਇਹ ਕਿੱਦਾਂ ਲੱਗਦੇ, ਤੁਹਾਨੂੰ ਪਤਾ ਤੁਸੀਂ ਵੀ ਦੱਸਿਓ, ਇੱਕ ਉਹ ਦੱਸ ਦਿਓ। ਤੇ ਇਹਦੀਆਂ ਤਾਂ ਹੁਣ ਆਪਾਂ ਕੱਲ੍ਹ ਨੂੰ ਵੱਟਾਂ ਬਣਾਵਾਂਗੇ ਗੱਬੇ ਗੱਬੇ, ਆਪਾਂ ਨੇ ਇੱਕ ਦੋ ਤਿੰਨ ਚਾਰ ਪੰਜ ਵੱਟਾਂ ਬਣ ਜੂਗੀਆਂ, ਇਹਦੇ ਵਿੱਚੇ ਸ਼ਲਗਮਾਂ ਬੀਜ ਦੇਵਾਂਗੇ। ਤੇ ਹੋਰ ਤਾਂ ਹੁਣ ਜਗ੍ਹਾ ਰਹਿ ਗਈ ਨਹੀਂ, ਹੁਣ ਸਾਡੀਆਂ ਸਾਰੀਆਂ ਮੂਲੀਆਂ ਬੀਜੀਆਂ ਵੀਆਂ, ਚਾਰ ਪੰਜ ਦਿਨ ਨੂੰ ਤਿਆਰ ਹੈ ਵੀ ਆ ਨਿਕਲਣ ਲੱਗ ਗਈਆਂ। ਇਹ ਉਹ ਦੇਖੋ, ਮਿੱਟੀ ਨਹੀਂ ਹੈਗੀ ਇਹ ਸਬਜ਼ੀਆਂ ਸੁਬਜ਼ੀਆਂ ਵਾਲੀ, ਐ ਪੱਥਰ ਹੀ ਬਣ ਜਾਂਦੀ ਹੈ। ਹਰ ਵਾਰ ਤੋੜ ਕੇ ਨਿਕਲੀ ਹੋਈ ਇਹ ਚ ਵੀ। ਇਹ ਤਾਂ ਮੈਂ ਤਾਂ ਗਲਤੀ ਹੋ ਗਈ, ਥੱਲੇ ਧਰਤੀ ਜਿਹੀ ਲਾ ਦੇਣੀ ਦੀ ਇਹ, ਜੇ ਬੱਟਾ ਜ਼ਿਆਦਾ ਉੱਚੀ ਬਣ ਗਿਆ। ਇਹ ਪਾਣੀ ਲਈ ਜਾਏਗਾ ਨਾ ਫਿਰ ਐ ਨਾ ਨਰਮ ਜਿਹੀ ਰਹੂਗੀ, ਪੱਥਰ ਨਹੀਂ ਬਣੂਗੇ, ਹੈ ਤਾਂ ਨਰਮ ਹੈ, ਜ਼ਿਆਦਾ ਜ਼ੋਰ ਨਾ ਮਾਰੇ ਤੇ। ਤੇ ਲੈ ਵੀ ਅੱਜ ਦੇਖਦੇ ਜੇ ਰਾਜੂ ਹੋਰਾਂ ਆ ਜਾਵੇ ਤਾਂ ਵਧੀਆ, ਆਪਣੀ ਸਾਰੀ ਕਿਆਰੀਆਂ ਨਿਬੜ ਜੂਗੀਆਂ। ਤੇ ਬਾਕੀ ਆਹ ਇਹ ਚ ਹੋਰ ਇਦਾਂ ਹੀ ਪਾ ਆਪਣੀ ਗੋਭੀ ਨਾ, ਗੋਭੀ ਲਿਆ ਕੇ ਲਾ ਦੇਣੀ ਇੱਧਰ ਵੀ। ਇਹ ਵਿੱਚ ਨੂੰ ਬੂਟੇ ਖਰਾਬ ਹੋ ਗਏ ਯਾਰ। ਆਹ ਸਾਈਡ, ਆਹ ਸਾਈਡ ਤਾਂ ਠੀਕ ਹੈ। ਆਹ ਕਾਂਟੋ ਲੋ ਬਈ, ਇਹਨੂੰ ਰੱਖਦੇ ਅੰਦਰ ਹੀ ਹੁਣ। ਤੇ ਕੱਲ੍ਹ ਨੂੰ ਅੱਜ ਸ਼ਾਮ ਨੂੰ ਆਪਾਂ ਮਾਰਦੇ ਹੁਣ ਪਿਛਲੀ ਸਾਈਡ ਝੱਟ। ਨਹੀਂ ਚਾਰ ਕੁ ਕਿਆਰੀਆਂ ਹੈਗੀਆਂ, ਉਹ ਵੀ ਨਵੇੜੀ ਪਾਸੇ ਮਾਰੀਏ, ਨਹੀਂ ਕਣਕ ਨਿਕਲਿਆ ਹੋਣੀ ਬੇ ਫਿਰ ਔਖਾ ਹੋ ਜਾਣਾ। ਵੈਸੇ ਬੂਟਿਆਂ ਦੇ ਵਿੱਚ ਤਾਂ ਕਣਕ ਘੱਟੇ ਹੁੰਦੀ ਹੈ, ਇਹ ਆ ਵਿੱਚ ਦੇ ਆ ਹਾਏ ਪੂਰੇ ਘੱਟੇ ਹੁੰਦੀ ਕਣਕ। ਚੱਲ ਤਾਂ ਵੀ ਗੁਡਾਈ ਕਰ ਦੂੰਗੇ ਖੁੱਬਲ ਖੁੱਬੜ ਦੇ ਆਪਾਂ। ਤੇ ਬਾਕੀ ਘਾਹ ਵੀ ਬੜਾ ਹੋਈ ਜਾਂਦਾ ਯਾਰ, ਮਸ਼ੀਨ ਮਿਲਦੀ ਨਹੀਂ, ਪਤਾ ਨਹੀਂ ਕਿਹੜਾ ਲੈ ਕੇ ਗਿਆ, ਮੁੜ ਕੇ ਦੇਖ ਹੀ ਨਹੀਂ ਗਿਆ ਮਸ਼ੀਨ ਇਹ। ਚਲੋ ਕੋਈ ਨਾ, ਹੁਣ ਦੇਖਦੇ ਹਾਂ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕਿਸੇ ਹੋਰ ਬਲੌਗ 'ਚ। ਓਕੇ ਬਾਏ ਬਾਏ, ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ ਹੀ। ਚਲੋ ਵੀ ਮੈਂ ਬੈਠੇ ਬੈਠੇ ਸਰਚ ਕਰਿਆ, ਇਹ ਹੈਗੀ ਆਪਣੀ ਗਾਜਰ। ਬੀਜ ਦੇਖੋ ਬਈ ਗਾਜਰ ਦਾ ਕਿਹੋ ਜਿਹਾ ਗਾਜਰ। ਮੈਂ ਭਰ ਕੇ ਦੇਖਿਆ ਪੀ ਸੀ ਇੱਕ ਸੌ ਇਕਾਹਠ ਨੈਟ ਵਾ, ਫੋਟੋਆਂ ਦੇਖੀਆਂ ਕੱਢ ਕੇ ਗਾਜਰ ਦੀਆਂ ਦੀ। ਹਾਂ ਸੱਚੋ ਇਹ ਪਰ ਇਹ ਜਿਹਦਾ ਇੱਕਣਾ ਲਿਖਿਆ ਵਾ ਗਾਜਰ।
ਬਰੋਕਲੀ ਵੀ ਲਾਤੀ ਆਪਾਂ ਨੇ, ਆਹ ਲਈ ਵੀ ਗਾਜਰ। ਚੱਲ ਕੋਈ ਨਾ, ਹੁਣ ਹੁਣ ਦੇਖਾਂਗੇ ਇਹਨੂੰ ਵੀ ਵੱਟਾਂ ਪਰ ਬੀਜ ਹੋਣੀ ਇਹ ਵੀ। ਚੱਲ ਦੇਖਦੇ ਆ ਤਾਂ ਵੀ ਹੁਣ ਕਿੱਥੇ ਬੀਜੂਗੇ। ਓਕੇ ਜੀ ਫਿਰ।